ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਰ, ਹਾਂਜੀ।
ਅ, ਮਾਨਯੋਗ S S P S S Nagar Shri Deepak Pareek, S P city Shri Harvir Harvir Singh Atwal ਦੇ ਦਿਸ਼ਾ ਨਿਰਦੇਸ਼ ਅ, ਅਨੁਸਾਰ ਜਿਹੜਾ ਅਸੀਂ ਮੁਹਿੰਮ ਚਲਾਈ ਹੈ, ਜਿਹੜੇ ਅ, ਮੋਹਾਲੀ ਨੂੰ ਸੇਫ ਬਣਾਉਣ ਲਈ ਜਿਹੜੇ ਸਨੈਚਿੰਗ ਦੇ ਖਿਲਾਫ ਮੁਹਿੰਮਾਂ ਚਲਾਏ ਨੇ, ਉਸ 'ਚ ਇੱਕ ਅ, ਅੱਜ ਵ- ਅ, ਇੱਕ ਵੱਡੀ ਸਫਲਤਾ ਮਿਲੀ ਹੈ ਫੇਜ਼ ਵਨ ਪੁਲਿਸ ਸਟੇਸ਼ਨ ਨੂੰ। ਇਸ ਵਿੱਚ ਇੱਕ ਆਪਾਂ ਗਰੁੱਪ ਕੀਤਾ ਹੈ ਐਪਰੀਹੈਂਡ, ਜਿਸ ਜਿਹਦੇ ਵਿੱਚ ਪੰਜ ਦੋਸ਼ੀ ਹੋਏ ਨੇ ਅਰੈਸਟ। ਉਹਨਾਂ ਦਾ ਜੀ ਮੋਡਸ ਆਪਰੈਂਡਾ ਆਪਰੈਂਡੇ ਇਹ ਸੀਗਾ ਕਿ ਇਹ ਲੋਕਾਂ ਦੇ ਫੋਨ ਖਿੱਚਦੇ ਸੀਗੇ, ਕ- ਕੰਨ 'ਚ ਜਿਹੜਾ ਕੋਈ ਗੱਲ ਕਰ ਰਿਹਾ ਸੀ ਜਾਂ ਜੇਬ 'ਚੋਂ ਕਿਸੇ ਦਾ ਨਿਕਲ ਰਿਹਾ ਹੁੰਦਾ ਫੋਨ, ਉਸ ਤੋਂ ਬਾਅਦ ਅੱਗੇ ਸਸਤੇ ਦਾਮਾਂ 'ਚ ਵੇਚਦੇ ਸੀਗੇ। ਇਸ 'ਚ ਅਰੈਸਟ ਕਰੇ ਦੋਸ਼ੀਆਂ ਦਾ ਨਾ- ਨਾਮ ਨੇ ਅਮਿਤ, ਗੁਲਸ਼ਨ ਕੁਮਾਰ, ਉੱਤਮ ਗੁਪਤਾ, ਹਰਿੰਦਰ ਤੇ ਭੁਪਿੰਦਰ। ਜਿਹੜੇ ਵਾਰਦਾਤ ਦੇ ਅੰਜਾਮ ਕਰਦੇ ਸੀ, ਉਹਨਾਂ ਦਾ ਨਾਮ ਹੈ ਅਮਿਤ ਤੇ ਗੁਲਸ਼ਨ ਤੇ ਉੱਤਮ ਗੁਪਤਾ। ਤੇ ਅੱਗੇ ਹਰਿੰਦਰ ਤੇ ਭੁਪਿੰਦਰ ਦਾ ਰੋਲ ਇਹ ਸਾਹਮਣੇ ਆਉਂਦਾ ਹੈ ਕਿ ਉਹ ਅੱਗੇ ਹਜ਼ਾਰ ਹਜ਼ਾਰ ਰੁਪਏ 'ਚ ਫੋਨ ਅੱਗੇ ਵੇਚ ਦਿੰਦੇ ਸੀਗੇ। ਇਸ ਵਿੱਚ ਸਾਨੂੰ ਛੇ ਮੋਬਾਈਲ ਫੋਨ ਤੇ ਇੱਕ ਵਾਰਦਾਤ 'ਚ ਜਿਹੜੀ ਐਕਟਿਵਾ ਯੂਜ਼ ਕੀਤੀ ਗਈ ਸੀ, ਉਹ ਬਰਾਮਦ ਕੀਤੇ ਹੈ ਜੀ। ਤੇ ਦੋਸ਼ੀਆਂ ਦੇ ਖਿਲਾਫ ਪਹਿਲਾਂ ਅਮਿਤ ਦੇ ਖਿਲਾਫ ਇੱਕ ਮੁਕੱਦਮਾ ਹੈ ਜੀ ਤੇ ਭੁਪਿੰਦਰ ਦੇ ਖਿਲਾਫ ਦੋ ਮੁਕੱਦਮੇ ਪਹਿਲਾਂ ਦੇ ਵੀ ਹੈਗੇ।
ਤੇ ਸੇਲ ਕਿੱਥੇ ਕਰਦੇ ਸੀਗੇ ਜੀ, ਕੁਛ ਪਤਾ ਲੱਗਿਆ?
ਸੇਲ ਜੀ ਅੱਗੇ ਇਹਨਾਂ ਦੇ ਨੋਨ ਹੁੰਦੇ ਸੀਗੇ, ਤੇ, ਅਹ, ਜਿਹੜੇ ਆਪਣੇ ਪ੍ਰਵਾਸੀ ਹੁੰਦੇ ਆ, ਵੈਸੇ ਮਜ਼ਦੂਰ, ਉਹਨਾਂ ਨੂੰ ਅੱਗੇ ਵੀ ਸੇਲ ਕਰ ਦਿੰਦੇ ਸੀਗੇ।
ਸਰ, ਇਹਨਾਂ ਚੋਂ ਜ਼ਿਆਦਾ ਕਰਕੇ ਬੜ ਮਾਜਰਾ, ਬਹਿ ਦੋ ਬਹਿਲੋਲਪੁਰ ਦੇ ਕਿ ਪੇ- ਪੇਂਡੂ ਏਰੀਏ ਦੇ, ਮਤਲਬ ਬੰਦੇ ਦੋ ਤਿੰਨ।
ਕਈ ਜੀ ਜਿਹੜੇ ਆਪਣੇ ਪ੍ਰਵਾਸੀ ਨੇ ਇੱਥੇ ਸੈਟਲ ਹੋਏ ਹੋਏ ਨੇ, ਕਈ ਇੱਥੋਂ ਦੇ ਵੀ ਨੇ, ਤੇ ਇਹ ਵਾਰਦਾਤਾਂ ਵੀ ਆਪਣੇ ਇੱਥੇ ਮੋਹਾਲੀ ਦੇ ਏਰੀਆ 'ਚ, ਬਲੌਂਗੀ ਤੇ ਫੇਜ਼ ਵਨ 'ਚ ਏਰੀਆ 'ਚ ਇਹਨਾਂ ਨੇ ਹਾਲੇ ਤੱਕ ਤਾਂ ਇਹ ਵਾਰਦਾਤਾਂ ਦੇ ਕੁਝ ਵਾਰਦਾਤਾਂ ਤਾਂ ਇਹਨਾਂ ਨੇ ਐਗਰੀ ਕੀਤਾ ਕਿ ਇਹਨਾਂ ਨੇ ਕੀਤੀਆਂ ਨੇ।
ਸਰ, ਜਿਹੜੀ ਐਕਟਿਵਾ ਬਰਾਮਦ ਹੋਈ ਲੱਗੀ, ਉਹ ਵੀ ਚੋਰੀ ਦੀ ਸੀਗੀ ਜਾਂ ਇਹਨਾਂ ਦੀ ਆਪਣੀ ਸੀ?
ਉਹ ਜੀ ਆਪਾਂ ਹਾਲੇ ਇਨਵੈਸਟੀਗੇਸ਼ਨ ਕਰ ਰਹੇ ਨੇ ਵੈਰੀਫਾਈ ਕਿ ਉਹ ਚੋਰੀ ਦੀ ਹੈਗੀ ਜਾਂ ਫਿਰ ਇਹਨਾਂ ਨੇ ਅਹ, ਆਪਣੀ ਹੈਗੀ ਇਹਨਾਂ ਦੀ।
ਤੇ ਬਾਕੀ ਸਰ, ਕੋਈ ਨਸ਼ੇ ਪੱਤੇ ਦਾ ਆਦੀ ਆ ਜਿਹਦੇ ਕਰਕੇ ਕੰਮ ਕਰਦੇ, ਕੋਈ ਪਤਾ ਲੱਗਿਆ ਜਾਂ?
ਨਹੀਂ ਜੀ, ਹਾਲੇ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਆਈ, ਬਟ ਜਿਹੜੇ ਆਪਣੇ ਭੁਪਿੰਦਰ ਹੈਗੇ, ਉਹਨਾਂ ਦੇ ਪਹਿਲਾਂ ਵੀ ਦੋ ਐਨ ਡੀ ਪੀ ਐਸ ਦੇ ਮੁਕੱਦਮੇ ਨੇ, ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ।
ਤੇ ਕੀ ਹੋਰ ਮੈਂਬਰ ਵੀ ਇਹਨਾਂ ਦੇ ਨਾਲ ਸ਼ਾਮਿਲ ਹੈਗੇ ਇਨਵੈਸਟੀਗੇਸ਼ਨ ਤੋਂ ਸਾਹਮਣੇ ਆਇਆ?
ਹੋਰ ਜੀ ਆਪਾਂ ਦੇਖ ਰਹੇ ਨੇ, ਹਾਲੇ ਤਾਂ ਆਪਾਂ ਜਿਹੜੀ ਆਪਣੀ ਲਿੰਕੇਜਸ ਫਾਰਵਰਡ ਤੇ ਬੈਕਵਰਡ ਉਹ ਕਰ ਰਹੇ ਨੇ। ਉਸ 'ਚ ਵੀ ਉਸ 'ਚ ਹੀ ਦੋ ਅ, ਬੰਦਿਆਂ ਦਾ ਇਹ ਨਾਮ ਆਏ ਸੀ ਜਿਹਨਾਂ ਨੂੰ ਅੱਗੇ ਵੇਚਿਆ ਸੀ ਇਹਨਾਂ ਨੇ, ਤੇ ਇਸ ਤੋਂ ਹੋਰ ਵੀ ਕਿਸੇ ਦੇ ਨਾਮ ਆਉਂਦੇ ਨੇ, ਆਪਾਂ ਉਹਦਾ ਹੋਰ ਪਤਾ ਕਰਾਉਂਦੇ ਹਾਂ ਜੇ ਹੋਰ ਕੋਈ ਰਿਕਵਰੀ ਵੀ ਹੋ ਸਕਦੀ ਹੈ ਹੋਰ ਮੋਬਾਈਲ ਫੋਨਾਂ ਦੀ।
ਸਰ, ਵੀ ਇਸ ਤਰ੍ਹਾਂ ਵੀ ਹੋ ਸਕਦਾ ਕਿ ਪਹਿਲਾਂ ਕੋਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੋਵੇ ਤਾਂ ਫੋਨ ਨੂੰ ਡਿਸਮੈਂਟਲ ਕਰ ਦਿੰਦੇ ਹੋਣ, ਨਾ ਅੱਗੇ ਪ੍ਰੋਪਰ ਇਸ ਤਰ੍ਹਾਂ ਸੇਲ ਕਰਦੇ ਹੋਣ ਮਹਿੰਗੇ ਫੋਨ ਜਿਹੜੇ ਆ, ਇਸ ਤਰ੍ਹਾਂ ਦੀ ਵੀ ਜਾਂਚ ਕੀਤੀ ਜਾਏਗੀ?
ਹਾਂਜੀ, ਜੇ ਕੋਈ ਕੋਈ ਇਹੋ ਜਿਹਾ ਫੋਨ ਆਉਂਦਾ ਜਿਹਦੇ ਪਾਰਟਸ ਵੀ ਅੱਗੇ ਵੇਚ ਸਕਦੇ ਆ, ਉਹ ਵੀ ਆਪਾਂ ਜਾਂਚ ਕਰਾਂਗੇ। ਹਾਲੇ ਤਾਂ ਜੀ ਉਹੀ ਸਿੱਧਾ ਇਹਨਾਂ ਦਾ ਜਿਹੜਾ ਆਇਆ ਹੀ ਗੱਲ ਸਾਹਮਣੇ ਕਿ ਇਹ ਫੋਨ ਅੱਗੇ ਲੋਕਾਂ ਨੂੰ ਵੇਚ ਦਿੰਦੇ ਸੀਗੇ।
ਸਰ, ਇਹ ਆਪਰੇਟ ਕਿੱਥੋਂ ਕਰਦੇ ਸੀ?
ਸੋ
ਪੂਰਾ ਗਰੁੱਪ ਕਿੱਥੇ ਕੋਈ ਉਹਨਾਂ ਨੇ ਆਪਣਾ ਅਪਾਰਟਮੈਂਟ ਲਿਆ ਹੋਇਆ ਸੀ, ਫਲੈਟ ਲਿਆ ਹੋਇਆ ਸੀ, ਕਿੱਥੋਂ ਕਰ ਰਹੇ ਸੀ?
ਨਹੀਂ ਜੀ, ਇਹ ਆਪਸ 'ਚ ਤਾਂ ਇਹੋ ਜਿਹਾ ਕੋਈ ਗੱਲ ਨਹੀਂ ਹੈ ਕਿ ਉਹ ਫਲੈਟ ਇਕੱਠਾ ਲਿੱਤਾ ਹੋਇਆ ਸੀ। ਇਹ ਮਤਲਬ ਕਿ ਸਮੋਲ ਟਾਈਮ ਥੀਵਸ ਹੀ ਕਹਿ ਸਕਦੇ ਇਹਨਾਂ ਨੂੰ, ਅਤੇ ਜਿਹੜੀ ਚ ਆਹ ਵਾਰਦਾਤਾਂ ਹੁੰਦੀਆਂ ਇਹੋ ਜਿਹੀ ਸਨੈਚਿੰਗ ਦੀਆਂ, ਉਹਨਾਂ ਦਾ ਅੰਜਾਮ ਲੈ ਕੇ ਆਉਂਦੇ ਸੀਗੇ।
ਪੂਰਾ ਫੁੱਲ ਫੁੱਲ ਪਲਾਨ ਕਰਕੇ ਕਰਦੇ ਸੀ ਇਹ? ਕੁਛ ਇਹਨਾਂ ਨੇ ਟਾਰਗੇਟ ਇੱਦਾਂ ਦੇ ਰੱਖੇ ਸੀ ਜਾਂ ਰਾਹ ਚੱਲਦਿਆਂ ਨੂੰ ਇਹ ਕਰ ਰਹੇ ਸੀਗੇ, ਸਨੈਚ ਕਰ ਰਹੇ ਸੀ?
ਹਾਲੇ ਤਾਂ ਜੀ ਇਹੋ ਜਿਹੀ ਕੋਈ ਟਾਰਗੇਟ ਦੀ ਗੱਲ ਨਹੀਂ ਆਈ, ਬਟ ਜਿਹੜਾ ਕ- ਆਪਣੇ ਏਰੀਆਜ਼ ਨੇ ਜਿੱਥੇ ਵਲਨਰੇਬਿਲਟੀ ਹੁੰਦੀ, ਰੈਜ਼ੀਡੈਂਸ਼ੀਅਲ ਏਰੀਆ ਜਾਂ ਫਿਰ ਜਿੱਥੋਂ ਇੱਕ ਦੋ ਸਨੈਚਿੰਗ ਦੀ ਰਿਪੋਰਟਾਂ ਆਈਆਂ, ਉੱਥੇ ਜ਼ਿਆਦਾ ਐਕਟਿਵ ਸੀਗੇ, ਅਤੇ ਉਹਦੇ ਖਿਲਾਫ ਹੀ ਵੈਸੇ ਵੀ ਆਪਾਂ ਮੁਹਿੰਮ ਚਲਾਈ ਹੋਈ ਹੈ ਕਿ ਇਹੋ ਜਿਹੀ ਸਨੈਚਿੰਗ ਦੇ ਇੰਸੀਡੈਂਟ ਘੱਟ ਤੋਂ ਘੱਟ ਹੋਣ।
ਸਰ, ਇਹਦੇ 'ਚ ਚੋਰੀ ਕਰਨ ਵਾਲੇ ਵੀ ਆ ਤੇ ਖਰੀਦਦਾਰ ਵੀ ਆ, ਕਿ ਜਿਨ੍ਹਾਂ ਨੇ ਖਰੀਦਿਆ ਉਹਨਾਂ ਨੂੰ ਪਤਾ ਸੀਗਾ ਵੀ ਇਹ ਫੋਨ ਚੋਰੀ ਦਾ ਵਾ?
ਜੀ, ਹਾਲੇ ਤਾਂ ਗੱਲ ਸਾਹਮਣੇ ਆਉਂਦੀ ਹੈਗੀ ਕਿ ਉਹਨਾਂ ਨੂੰ ਪਤਾ ਸੀਗਾ ਕਿ ਚੋਰੀ ਦਾ ਇਹ ਸਮਾਨ ਹੈਗਾ। ਅੱਗੇ ਜਿਹੜਾ ਇੱਕ ਆਪਣੇ ਜਿਹੜਾ ਬਾਇਰ ਵੀ ਹੈਗਾ, ਉਸ 'ਤੇ ਵੀ ਪਹਿਲਾਂ ਕ੍ਰਿਮੀਨਲ ਆਪਣਾ ਬੈਕਗਰਾਊਂਡ ਹੈਗਾ, ਅਤੇ ਉਹ ਆਪਾਂ ਹਾਲੇ ਤਾਂ ਰੂਲ ਆਊਟ ਨਹੀਂ ਕਰ ਸਕਦੇ। ਬਾਕੀ ਜੀ ਤਫਤੀਸ਼ ਦੌਰਾਨ ਬਰਾਮਦ ਹੋ ਸਕਦਾ।
ਸਰ, ਇਹਨਾਂ ਦੇ ਟਾਰਗੇਟਡ ਏਰੀਆਜ਼ ਕਿਹੜੇ ਸੀਗੇ? ਕਿਹੜੇ ਏਰੀਆ ਨੂੰ ਟਾਰਗੇਟ ਕਰਦੇ ਸੀ ਜ਼ਿਆਦਾ ਇਹ?
ਜੀ, ਹਾਲੇ ਤੱਕ ਤਾਂ ਸਾਹਮਣੇ ਆਇਆ ਬਲੌਂਗੀ ਦਾ ਏਰੀਆ ਦੇ ਇੱਕ ਵਾਰਦਾਤ ਕੀਤੀ ਹੈ ਅਤੇ ਆਪਣੇ ਫੇਜ਼ ਵਨ ਦੇ ਏਰੀਆ 'ਚ ਇੱਕ ਵਾਰਦਾਤ ਕੀਤੀ ਹੈ।
ਸਰ, ਪਿਛਲੀ ਵਾਰ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ ਵਿੱਚ ਤੁਸੀਂ ਵੀਹ ਬਾਈ ਮੋਬਾਈਲ ਰਿਕਵਰ ਕੀਤੇ ਸੀਗੇ, ਕਿ ਜਿਹੜੇ ਇਹ ਮੋਬਾਈਲ ਤੁਸੀਂ ਰਿਕਵਰ ਕੀਤੇ ਆ, ਕਿ ਇਹ ਲੋਕਾਂ ਨੂੰ ਸਪੁਰਦਾਰੀ ਦਿੱਤੀ ਹੈ ਸਰ?
ਜੀ, ਉਹ ਆਪਾਂ ਉਹਨਾਂ ਦੀ ਸਰਚਿੰਗ 'ਤੇ ਲਾ ਦਿੱਤਾ ਹੈ ਜੀ, I M E I number, 'ਤੇ ਲੋਕਾਂ ਨੂੰ ਵੀ ਇਨਫੋਰਮ ਕਰਤਾ ਅਤੇ ਜਿਵੇਂ ਜਿਵੇਂ ਲੋਕੀ ਆਉਂਦੇ, ਉਹਨਾਂ ਨੂੰ ਆਪਣੇ ਉਹਨਾਂ ਦੇ ਮੋਬਾਇਲ ਸਪੁਰਦਾਰੀ 'ਤੇ ਦੇ ਦਿੱਤੇ।
ਇਹਦਾ ਪ੍ਰੋਸੀਜਰ ਇਹੀ ਹੈ ਕਿ ਉਹ ਅਗਰ ਉਹਨਾਂ ਨੇ ਉਹਨਾਂ ਦਾ ਫੋਨ ਅਗਰ ਉਹ ਪਹਿਚਾਣ ਸਕਦੇ ਆ, ਉਹਨਾਂ ਨੇ ਪਹਿਚਾਣ ਲਿਆ ਕਿ ਆਪਣਾ ਫੋਨ ਉਹਨਾਂ ਦਾ ਹੈਗਾ, ਉਹ ਕਿਵੇਂ ਉਹ ਲੈ ਸਕਦੇ ਆ?
ਹਾਂਜੀ ਹਾਂਜੀ ਉਹਦਾ ਜੀ ਥੋੜ੍ਹਾ ਡਿਟੇਲ ਪ੍ਰੋਸੀਜਰ ਹੁੰਦਾ ਹੈ ਕੋਰਟ ਦੇ ਥਰੂ, ਮਤਲਬ ਕਿ ਸਾਨੂੰ ਔਡਰ ਹੁੰਦਾ ਸਪੁਰਦਾਰੀ ਦਾ ਅਤੇ ਉਹ ਰਿਸਪੋਂਸੀਬਿਲਟੀ 'ਤੇ ਲੈ ਲੈਂਦੇ ਫੋਨ, ਕਿਉਂਕਿ phone being part of evidence ਅਤੇ ਫਰਦਰ ਇਨਵੈਸਟੀਗੇਸ਼ਨ, ਜੇ ਉਹਦੀ ਅੱਗੇ ਫਿਊਚਰ 'ਚ ਲੋੜ ਪੈਂਦੀ ਹੈ ਇਨ ਆਪਣੇ ਇਨਵੈਸਟੀਗੇਸ਼ਨ 'ਚ ਅਤੇ ਆਪਣੇ ਜੁਡੀਸ਼ੀਅਲ ਪ੍ਰੋਸੀਜਰ 'ਚ, ਫਿਰ ਉਸ 'ਚ ਲੋੜ ਪੈਂਦੀ ਹੈ ਜੀ ਫੋਨ।
ਤੇ ਪੜ੍ਹੇ ਲਿਖੇ ਕਿੰਨੇ ਕੁ ਹੈ ਜੀ ਸਰ?
ਉਹ ਜੀ ਹਾਲੇ ਆਪਾਂ ਕਰ ਰਹੇ ਹਾਂ ਜੀ ਵੈਰੀਫਾਈ। ਹਾਂਜੀ।
ਠੀਕ ਹੈ।
ਫੋਨ ਸਰ ਜਿਹੜੇ ਬਰਾਮਦ ਹੋਏ ਆ ਉਹ ਦਿਖਾ ਦਿਓ।